ਤੇ ਉਹ ਅਨੰਦਪੁਰ ਸਾਹਿਬ ਆਖਰ ਬਹੁਤ ਐਸੇ ਕਾਰਨ ਬਣੇ ਜਿਨ੍ਹਾਂ ਵਿੱਚੋਂ ਵੱਡਾ ਕਾਰਨ ਤੇ ਇਹੀ ਸੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਗੁਰੂ ਨਾਨਕ ਦਾ ਜੋ ਘਰ ਹੈ, ਇਹ ਮਜਲੂਮਾਂ ਦੀ ਰੱਖਿਆ ਦੇ ਲਈ ਨਾਲ ਖੜ੍ਹਦਾ ਹੈ,
ਜੀ। ਹਾਂਜੀ। ਹੂੰ ਹੂੰ
ਜਿਹਦੇ ਅੰਦਰ ਗਰੀਬ ਗਰੂਬੇ ਦੀ ਸਹਾਇਤਾ ਕਰਨੀ, ਮਜਬੂਰ ਦੇ ਨਾਲ ਖੜ੍ਹਨਾ, ਜਿਹਦਾ ਕੋਈ ਨਹੀਂ, ਨਿਤਾਣਿਆਂ ਦਾ ਤਾਣ ਬਣਨਾ, ਨਿਮਾਣਿਆਂ ਦਾ ਮਾਣ ਬਣਨਾ।
ਸੈਟ ਹਾਂਜੀ। ਹਾਂਜੀ। ਹੂੰ ਜੀ।
ਉਸੇ ਕਾਰਨ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦੀ ਦੇਣੀ ਪਈ ਔਰ ਉਹਨਾਂ ਨੇ ਖੁਸ਼ੀ ਨਾਲ ਦਿੱਤੀ ਵੀ ਸ਼ਹੀਦੀ।
ਹਾਂਜੀ। ਹੂੰ
ਉਹੀ ਕਾਰਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਅਣਖ ਨਾਲ ਰਹਿਣਾ,
ਹਾਂਜੀ। ਹੂੰ
ਆਪਣੇ ਆਪ ਵਿੱਚ ਅਣਖ ਨਾਲ ਗੈਰਤ ਨਾਲ ਰਹਿਣਾ।
ਹਾਂ ਹੂੰ
ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਨਾ ਕਿਸੇ ਨੂੰ ਡਰਾਉਣਾ ਵੀ ਨਹੀਂ, ਨਾ ਡਰਨਾ ਨਹੀਂ।
ਤੇ ਨਾ ਡਰਨਾ ਹੈ।
ਇਹ ਬੈਲੈਂਸ ਹੈ ਜ਼ਿੰਦਗੀ ਦਾ ਬਹੁਤ ਵੱਡਾ, ਇਹਦੀ ਕੀਮਤ ਵੀ ਚੁਕਾਉਣੀ ਪਈ।
ਹੂੰ ਹੂੰ
ਸ਼ਹੀਦੀ ਸ਼ਬਦ ਆਪਣੇ ਆਪ 'ਚ ਐਡਾ ਵੱਡਾ ਹੈ।
ਹਾਂ
ਸ਼ਹੀਦੀ ਦਾ ਅਰਥ ਇਹ ਹੁੰਦਾ ਗਵਾਹੀ ਭਰਨੀ।
ਅੱਛਾ ਜੀ।
ਜਦੋਂ ਕੋਸ਼ਾਂ 'ਚ ਪੜ੍ਹਾਂਗੇ ਨਾ ਤੁਸੀਂ, ਮਹਾਨ ਕੋਸ਼ ਜਾਂ ਕੋਈ ਵੀ ਪੜ੍ਹ ਲਿਓ, ਕਿਸੇ ਚੀਜ਼ ਦੀ ਗਵਾਹੀ ਭਰਨੀ,
ਹਾਂ ਜੀ। ਹੂੰ
ਜਿਸ ਚੀਜ਼ ਦੀ ਗਵਾਹੀ ਲਈ ਤੁਸੀਂ ਜਾਨ ਦੇ ਦਿਓ ਵੀ ਆਹ ਸਿਧਾਂਤ ਐਡਾ ਵੱਡਾ ਹੈ, ਇਹਦੇ ਲਈ ਮੈਂ ਆਪਣੀ ਜਾਨ ਵੀ ਕੁਰਬਾਨ ਕਰ ਸਕਦਾ, ਤਾਂ ਫਿਰ ਉਹ ਸਿਧਾਂਤ ਬਣਦੇ ਆ।
ਹੂੰ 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 ਹੂੰ
ਗੁਰੂ ਅਰਜਨ ਦੇਵ ਜੀ ਨੇ ਸ਼ਹਾਦਤ ਦਿੱਤੀ ਗੁਰੂ ਗ੍ਰੰਥ ਸਾਹਿਬ ਦੀ ਅਖੰਡਤਾ ਦੇ ਲਈ। ਉਹਨਾਂ ਆਖਿਆ ਜੀ ਚ ਬਾਣੀ ਰਲਾ ਦਿਓ, ਕਹਿੰਦੇ ਨਹੀਂ, ਹੈ ਨਾ।
ਹਾਂਜੀ।
ਇਸਲਾਮ ਕਬੂਲ ਕਰ ਲਓ, ਨਹੀਂ।
ਹੋਰ ਨਹੀਂ।
ਜੁਰਮਾਨੇ ਭਰ ਦਿਓ, ਪੈਸੇ ਦੇ ਦਿਓ, ਕਹਿੰਦੇ ਨਹੀਂ, ਇਹ ਚੀਜ਼ਾਂ ਕਾਹਦੀਆਂ, ਅਸੀਂ ਗੱਲ ਗੁਨਾਹ ਨਹੀਂ ਕੀਤਾ।
ਹੂੰ ਹੂੰ
ਫਿਰ ਤੁਸੀਂ ਤੁਹਾਨੂੰ ਤਵੀ 'ਤੇ ਬਿਠਾਇਆ ਗਿਆ, ਕੀ ਕੁਛ ਹੋਇਆ?
ਹਾਂ
ਉਹਨਾਂ ਆਖਿਆ ਨਹੀਂ, ਜਿਹੜੀਆਂ ਚੀਜ਼ਾਂ ਲਈ ਮੈਂ ਲੜ ਰਿਹਾ ਉਹ ਚੀਜ਼ਾਂ ਵੱਡੀਆਂ ਨੇ।
ਵਧੀਆ।
ਸਰੀਰ ਨਸ਼ਵਰ ਹੈ, ਉਹ ਜਿਹੜਾ ਸਿਧਾਂਤ ਹੈ ਉਹ ਸਦੀਵੀ ਹੈ ਔਰ ਰਹਿੰਦੀ ਦੁਨੀਆ ਤੱਕ ਮਨੁੱਖਤਾ ਦੀ ਅਗਵਾਈ ਕਰੂਗਾ।
ਹੂੰ ਬਿਲਕੁਲ।
ਇੱਦਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਕਲਗੀਧਰ ਮਹਾਰਾਜ ਜੀ, ਉਹਨਾਂ ਦੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸ਼ਹੀਦੀਆਂ ਹੋ ਗਈਆਂ।
ਹਾਂਜੀ।
ਇਹ ਤਾਂ ਹੈ ਨਹੀਂ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਨੇ ਨਾ ਇਹ ਕਿਹਾ ਨਹੀਂ ਹੈਗਾ ਵੀ ਤੁਸੀਂ ਸਾਡੇ ਨਾਲ ਆ ਜਾਓ।
ਹੂੰ ਹਾਂ।
ਜਦੋਂ ਖਾਲਸਾ ਸਾਜਿਆ ਉਦੋਂ ਹੀ ਪਹਾੜੀ ਰਾਜਿਆਂ ਨੇ ਕਹਿ ਦਿੱਤਾ ਸੀ ਤੁਸੀਂ ਸਾਡੇ ਨਾਲ ਹੀ ਅਟੈਚ ਰਹੋ, ਸਾਡੀ ਉਹ ਗੱਲ ਹੈ ਨਾ ਮੰਨੋ, ਸਾਡੀ ਉਹ ਕਰੋ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ ਅਸੀਂ ਆਪ ਹੀ ਦੇਈ ਜਾਵਾਂਗੇ, ਕਮੀ ਤਾਂ ਕੋਈ ਹੈ ਨਹੀਂ ਸੀ।
ਹਾਂ ਹੂੰ ਹੂੰ ਇੱਕ ਨਹੀਂ ਨਹੀਂ ਅਸੀਂ ਦੇ ਦਿੰਦੇ ਹਾਂ। ਹਾਂ ਹੂੰ
ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਉਹਨਾਂ ਦੇ ਬਚਨ ਪੜ੍ਹਦੇ ਹਨ, ਗਰੀਬ ਸਿੱਖਾਂ ਨੂੰ ਕੋ ਦੇਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰੇ।
ਪਾਤਸ਼ਾਹੀ। ਹੂੰ ਗੁਰਿਆਈ।
ਵੀ ਇਹ ਗੱਲ ਨਹੀਂ ਹੈਗੀ।
ਹੂੰ
ਹਰੇਕ ਇਨਸਾਨ ਦੀ ਜ਼ਿੰਦਗੀ ਹੈ ਜਿਹੜੀ ਉਹ ਬੜੀ ਕੀਮਤੀ ਹੈ, ਵਡਮੁੱਲੀ ਹੈ।
ਜੀ। ਹਾਂਜੀ।
ਜਿਹੜਾ ਗੁਰੂ ਨਾਨਕ ਸਾਹਿਬ ਦਾ ਵਚਨ ਹੈ ਵੀ
ਜੀ।
ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਮਨੁੱਖਾ ਜੀਵਨ ਮਿਲਿਆ, ਕਿਸੇ ਰਾਜੇ ਦਾ ਤਾਂ ਨਹੀਂ ਹੈਗਾ ਵੀ ਉਹਦਾ ਹੀ ਕੀਮਤੀ ਹੈ।
ਹਾਂਜੀ। ਹੂੰ ਹਰ ਇੱਕ ਦਾ ਹੀ ਹੈ।
ਜੇ ਕਬੀਰ ਜੀ ਨੇ ਆਖਿਆ ਕਬੀਰ ਮਾਨਸ ਜਨਮ ਦੁਰਲੱਭ ਹੈ, ਉਹਨਾਂ ਕੋਈ ਇੱਕ ਬੰਦੇ ਦੀ ਤਾਂ ਨਹੀਂ ਆਖਿਆ ਵੀ ਇਹ ਯਾਰ ਕਿਸੇ ਲੀਡਰ ਦਾ ਦੁਰਲੱਭ ਹੈ ਅਤੇ ਕਿਸੇ ਦਿਹਾੜੀਦਾਰ ਦਾ ਵਿਚਾਰੇ ਦਾ ਐਵੇਂ ਫਾਲਤੂ ਜੀਵਨ ਹੈ, ਇਹ ਤਾਂ ਨਹੀਂ ਹੈਗਾ, ਸਭ ਦਾ ਹੀ ਹੈ।
ਕੰਮ ਹੈ। ਹੂੰ ਹਾਂ ਹੂੰ ਨਹੀਂ।
ਅਤੇ ਫਿਰ ਸਾਰੇ ਹੀ
ਹੂੰ
ਇਸ ਜੀਵਨ ਨੂੰ ਸੁੱਖ ਨਾਲ ਜੀ ਸਕਣ।
ਜੀ।
ਜਿੰਨਾ ਚਿਰ ਜੀਵਨ ਦੇ ਵਿੱਚੋਂ ਨਾ ਜੀ ਬੰਦੇ ਦੇ ਅੰਦਰ ਗੈਰਤ ਨਹੀਂ ਪੈਦਾ ਹੁੰਦੀ, ਬੰਦਾ ਆਪਣੇ ਜੀਵਨ ਦੇ ਵਿੱਚ ਬੈਲੈਂਸ ਨਹੀਂ ਕਰਨ ਜਾਣਦਾ, ਨੂਣ ਤੇ ਲੱਕੜੀਆਂ ਦੀ ਉਹ ਫਿਕਰ ਲੱਗੀ ਪਈ ਹੈ, ਕਿਸੇ ਦੂਜੇ ਜੁਰਮਾਨੇ ਦਾ ਡਰ ਹੈ, ਆਪਣੇ ਅੰਦਰ ਵੀਕਨੈਸ ਹੈ, ਕਮਜ਼ੋਰੀ ਹੈ, ਉਹ ਪ੍ਰਭੂ ਨੂੰ ਮਿਲਣ ਦੇ ਰਾਹ 'ਤੇ ਚੱਲੇ ਨਹੀਂ ਸਕਦਾ।
ਹੂੰ। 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 ਹਾਂਜੀ। ਹੂੰ। ਹਾਂ।
ਇਹ ਸਾਰਾ ਹੈ ਤਾਂ ਕੰਮ ਸਾਰੇ ਦਾ ਸਾਰਾ ਇੱਕੋ ਹੀ ਚੀਜ਼ 'ਤੇ ਹੋ ਰਿਹਾ ਹੈ, ਹੈ ਨਾ, ਗੋਬਿੰਦ ਮਿਲਣ ਕੀ ਤੇਰੀ ਬਰੀਆ, ਪਰ ਉਹਦੇ ਵਿੱਚ ਜਿਹੜੇ ਸਟੈਪ ਨੇ, ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਮਿਲਣ ਦੀ ਵਾਰੀ ਨੂੰ ਸਫਲ ਕਰ ਸਕਣ, ਉਹਦੇ ਰਾਹ ਦੇ ਵਿੱਚ ਇਹ ਕੁਛ ਗੁਰੂ ਜੀ ਨੇ ਖੜ੍ਹਾ ਕੀਤਾ।
ਇੱਕੋ ਹੀ ਚੀਜ਼ ਹੈ। ਜੀ। ਜੀ। ਹੂੰ। ਹੂੰ।
ਅਤੇ ਉਹਦੇ ਲਈ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹ ਅਨੰਦਪੁਰ ਸਾਹਿਬ ਨੂੰ ਜਿਹੜਾ ਪਹਾੜੀ ਰਾਜਿਆਂ ਨੇ ਜੋ ਆਖਿਆ ਜੀ ਸਾਡੇ ਨਾਲ ਚੱਲੋ, ਉਹ ਉਹ ਵੀ ਜਵਾਬ ਦਿੱਤਾ। ਫਿਰ ਉਹਨਾਂ ਦਬਾ ਕੇ ਸਾਨੂੰ ਤੁਹਾਡਾ ਜਿਹੜਾ
ਜੀ। ਹੂੰ।
ਪ੍ਰਸ਼ਾਦੀ ਹਾਥੀ ਹੈ ਉਹ ਵੀ ਸਾਨੂੰ ਦੇ ਦਿਓ, ਪੰਜ ਕਲਾ ਸ਼ਸਤਰ ਹੈ ਉਹ ਵੀ ਸਾਨੂੰ ਦੇ ਦਿਓ, ਜੋ ਤੁਹਾਡਾ ਤੰਬੂ ਆ ਉਹ ਵੀ ਸਾਨੂੰ ਦੇ ਦਿਓ।
ਹਾਂਜੀ, ਉਹ ਵੀ ਦੇ ਦਿਓ, ਹਾਂ। ਉਹ ਵੀ ਦੇ ਦਿਓ।
ਹਾਲਾਂਕਿ ਦੇ ਸਕਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ।
ਹੂੰ, ਹਾਂਜੀ।
ਮੈਂ ਕਈ ਵਾਰੀ ਇਤਿਹਾਸ ਪੜ੍ਹਦਾ,
ਹਾਂਜੀ।
ਮੈਂ ਦੇਖਦਾ ਉਹਨੂੰ ਕਈ ਵਾਰੀ ਕਿੰਨਾ ਕਿੰਨਾ ਟਾਈਮ ਮੈਂ ਉਹ ਇਤਿਹਾਸ ਦੇ ਵਿੱਚ ਸੋਚਦਾ ਰਹਿਣਾ ਇੱਧਰ ਉੱਧਰ ਦੀਆਂ ਗੱਲਾਂ, ਹੈ ਨਾ।
ਜੀ।
ਕਿਤਾਬ ਪੜ੍ਹ ਲਈ ਕੋਈ ਘਟਨਾ ਅਤੇ ਉਹ ਤੋਂ ਬਾਅਦ ਉਹਨੂੰ ਰੱਖਤਾ, ਜਿਵੇਂ ਜਾਗ ਲਾ ਦਹੀਂ 'ਚ 'ਚ ਪਾ ਤਾ ਨਾ, ਦੁੱਧ 'ਚ ਆਪਾਂ ਪਾ ਦੀ ਥੋੜ੍ਹੀ ਜਿਹੀ ਦਹੀਂ, ਜਾਗ ਲਾਤੀ, ਕੁਝ ਟਾਈਮ ਦੇਈ ਦਾ ਆਪਾਂ ਉਹਨੂੰ ਵੀ ਜੰਮ ਜੇ।
ਹਾਂਜੀ। ਹੂੰ। ਵਾਤਾਵਰਨ ਉਸ ਤੋਂ ਬਾਅਦ। ਹਾਂਜੀ।
ਪੜ੍ਹ ਕੇ ਕੁਝ ਸਮਾਂ ਤੁਸੀਂ ਉਹਦੇ ਬਾਰੇ ਸੋਚਣਾ ਵੀ ਹੁੰਦਾ।
ਜੀ।
ਮੈਂ ਕਈ ਵਾਰੀ ਸੋਚਦਾ ਵੀ ਦੇ ਵੀ ਸਕਦੇ ਸੀ ਗੁਰੂ ਸਾਹਿਬ।
ਹਾਂਜੀ।
ਪ੍ਰਸ਼ਾਦੀ ਹਾਥੀ ਰਤਨ ਰਾਏ ਨੇ ਲਿਆ ਕੇ ਦਿੱਤਾ ਸੀ ਮਹਾਰਾਜ ਨੂੰ। ਅਸਾਮ ਦਾ ਰਾਜਾ ਰਾਮ ਰਾਏ ਸੀ, ਉਹਦੇ ਘਰੇ ਔਲਾਦ ਨਹੀਂ ਸੀ ਹੁੰਦੀ।
ਉਹਨੇ ਫਿਰ ਗੁਰੂ ਸਾਹਿਬ ਨੂੰ ਦਿੱਤਾ।
ਉਹਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਖਿਆ ਜੀ ਸਾਡੇ ਘਰ ਕੋਈ ਵੰਸ਼ ਨਹੀਂ ਹੈਗੀ, ਕਿਰਪਾ ਕਰੋ। ਗੁਰੂ ਜੀ ਨੇ ਉਹਦੇ ਮੋਹਰ ਲਾਤੀ ਇੱਦਾਂ ਪੱਟ 'ਤੇ, ਕਹਿੰਦੇ ਤੁਹਾਡੇ ਘਰ ਪੁੱਤਰ ਹੋਏਗਾ, ਉਹਦੇ ਮੋਹਰ ਹੋਏਗੀ, ਪਰ ਉਹਦੇ ਕੇਸ ਨਾ ਕਤਲ ਕਰਾਇਓ।
ਅੱਛਾ ਜੀ। ਹਾਂ। ਜੀ।
ਉਹਦੇ ਫਿਰ ਇੱਥੇ ਕੇਸਾਂ ਦੇ ਵਿੱਚ ਉਹ ਮੋਹਰ ਸੀਗੀ।
ਹਾਂਜੀ। ਮੋਹਰ ਸੀ।
ਰਾਜਾ ਰਾਮ ਰਾਏ ਤਾਂ ਮਰ ਗਿਆ, ਰਤਨ ਰਾਏ ਜਦੋਂ ਵੱਡਾ ਹੋਇਆ, ਗੁਰੂ ਗੋਬਿੰਦ ਸਿੰਘ ਜੀ ਤੋਂ ਉਮਰ 'ਚ ਇੱਕ ਸਾਲ ਛੋਟਾ ਸੀ ਉਹ, ਕਿਉਂਕਿ ਉੱਧਰੋਂ ਗੁਰੂ ਤੇਗ ਬਹਾਦਰ ਜੀ ਦੇ ਘਰ ਸਾਹਿਬਜ਼ਾਦੇ ਨੇ ਜਨਮ ਲਿਆ, ਉੱਧਰੋਂ ਉਹਨੇ ਬੇਨਤੀ ਕੀਤੀ ਜਦੋਂ ਉਹਨਾਂ ਦੇ ਅਗਲੇ ਸਾਲ ਬੱਚਾ।
ਹਾਂਜੀ। ਅੱਛਾ। ਹਾਂਜੀ, ਉਸ ਤੋਂ ਬਾਅਦ ਇੱਕ ਸਾਲ ਬਾਅਦ। ਹੂੰ।
ਫਿਰ ਅਨੰਦਪੁਰ ਸਾਹਿਬ ਆਇਆ, ਉਹ ਲੈ ਕੇ ਆਇਆ ਸੀ ਪ੍ਰਸ਼ਾਦੀ ਹਾਥੀ, ਬੜਾ ਕੀਮਤੀ ਹਾਥੀ ਸੀਗਾ, ਜਿੱਡੀ ਇੱਕ ਮੱਝ ਹੁੰਦੀ ਹੈ ਐਡੇ ਕੁ ਕੱਦ ਦਾ ਸੀ ਜੀ, ਸੁੰਡ ਤੋਂ ਲੈ ਕੇ ਇੱਕ ਚਿੱਟੀ ਧਾਰੀ।
ਹਾਂਜੀ। ਅੱਛਾ। ਅੱਛਾ, ਐਡਾ ਕੁ ਸੀ। ਇਹ ਸਪੈਸ਼ਲ ਕਿਸਮ ਹੁੰਦੀ ਹੈ ਕੋਈ ਹਾਥੀ ਦੀ?
ਉਹ ਕੋਈ ਉਹ ਜਿਹਾ ਪਹਿਲਾਂ ਮੈਂ ਕਿਤੇ ਪੜ੍ਹਿਆ ਨਹੀਂ ਜੀ, ਉਹ ਇਹੋ ਜਿਹਾ ਕੋਈ ਵੀ ਪਹਿਲਾਂ ਹੁੰਦਾ, ਬਾਅਦ 'ਚ ਵੀ ਨਹੀਂ ਪੜ੍ਹਿਆ ਵੀ ਇੱਦਾਂ ਦਾ ਕਿਤੇ ਹੋਰ ਸੀਗਾ।
ਦੇਖਿਆ ਨਹੀਂ। ਜੀ। ਹਾਂਜੀ। ਹੂੰ।
ਉਹ ਕਿਤੇ ਅਸਾਮ ਉੱਧਰ ਸੀਗਾ, ਜੰਗਲਾਂ ਦੇ ਵਿੱਚੋਂ ਕੋਈ ਉਹਨਾਂ ਨੂੰ ਮਿਲਿਆ, ਉਹਨੂੰ ਉਹ ਖਰੀਦਿਆ ਜਾਂ ਕਿਵੇਂ ਕੀਤਾ ਉਹਦਾ ਇਹ ਤਾਂ ਨਹੀਂ ਵੈਕ ਆਉਂਦੀ, ਪਰ ਇਹ ਆਉਂਦਾ ਵੀ ਉਹ ਲੈ ਕੇ ਆਇਆ।
ਹੂੰ। ਜੀ। ਹੂੰ।
ਛੋਟੀ ਛੋਟਾ ਜਿਹਾ ਹਾਥੀ ਸੀ, ਉਹਦਾ ਨਾਂ ਵੀ ਗੁਰੂ ਜੀ ਨੇ ਰੱਖਿਆ ਪ੍ਰਸ਼ਾਦੀ।
ਅੱਛਾ ਜੀ।
ਉਹਦੇ ਸੁੰਡ ਤੋਂ ਲੈ ਕੇ ਧਾਰੀ ਮੱਥੇ ਤੱਕ ਆਉਂਦੀ ਸੀ ਚਿੱਟੀ ਚਿੱ ਫਿਰ ਮੱਥੇ ਦੇ ਵਿੱਚ ਰੋਟੀ ਜਿੱਡੇ ਕੁ ਆਕਾਰ ਦਾ ਇੱਕ ਫੁੱਲ ਸੀਗਾ।
ਅੱਛਾ।
ਚਿੱਟਾ ਹੀ। ਫਿਰ ਉਹਦੇ ਵਿੱਚੋਂ ਹੀ ਇੱਕ ਧਾਰੀ ਨਿਕਲਦੀ ਸੀ ਉਹਦੇ ਉੱਤੋਂ ਦੀ, ਪਿੱਠ ਦੇ ਉੱਤੋਂ ਦੀ ਲੰਘ ਕੇ ਉਹਦੇ ਪੂੰਛ ਤੱਕ।
ਹੂੰ, ਅੱਛਾ ਜੀ।
ਗੁਣ ਬਹੁਤ ਸੀ ਉਹਦੇ 'ਚ। ਗੁਰੂ ਸਾਹਿਬ ਦਾ ਜੋੜਾ ਚੁੱਕ ਲਿਆਉਂਦਾ ਸੀ, ਚੌਰ ਕਰਦਾ ਸੀ, ਪਾਣੀ ਭਰਦਾ ਸੀ, ਚਰਨ ਧਵਾ ਦਿੰਦਾ ਸੀ, ਗੁਰੂ ਜੀ ਦੇ ਕੋਲ ਬੈਠਿਆ ਰਹਿੰਦਾ ਸੀ, ਤੀਰ ਮਾਰਦੇ ਸੀ, ਤੀਰ ਚੁੱਕ ਲਿਆਉਂਦਾ ਸੀ।
ਹਾਂਜੀ, ਜੀ। ਹਾਂਜੀ। ਹਾਂਜੀ। ਜੀ।
ਗੁਰੂ ਜੀ ਜਿੱਧਰ ਜਾਂਦੇ ਨਾਲ ਨਾਲ ਘੁੰਮਦਾ ਰਹਿੰਦਾ ਸੀ।
ਨਾਲ
ਇੱਕ ਉਹਨੇ ਇਹ ਲਿਆ ਕੇ ਦਿੱਤਾ, ਪੰਜ ਕਲਾ ਸ਼ਸਤਰ ਲਿਆ ਕੇ ਦਿੱਤਾ,
ਜੀ।
ਘੋੜੇ ਲਿਆ ਕੇ ਦਿੱਤੇ ਮਹਾਰਾਜ ਜੀ ਲਈ।
ਹਾਂਜੀ। ਜੀ।
ਇੱਕ ਉਹਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਕਟੋਰਾ ਲਿਆ ਕੇ ਦਿੱਤਾ।
ਜੀ।
ਉਹ ਬਹੁਤ ਕੀਮਤੀ ਸੀ। ਇਹਦੀ ਬਹੁਤ ਘੱਟ ਗੱਲ ਹੁੰਦੀ ਹੈ ਵੀ ਇਹ ਵੀ ਚੀਜ਼ ਮਿਲੀ ਸੀ, ਪਰ ਹੈਗੀ ਸੀ, ਇਤਿਹਾਸ 'ਚ ਆਉਂਦੀ ਹੈ।
ਅੱਛਾ। ਹੂੰ, ਹੈਗੀ ਸੀਗੀ।
ਉਹ ਦਰਅਸਲ ਕਟੋਰਾ ਇੱਦਾਂ ਦਾ ਸੀ, ਮਹਾਰਾਜ ਨੂੰ ਪਾਣੀ ਪੀਣ ਲਈ ਲਿਆ ਕੇ ਦਿੱਤਾ ਸੀ ਉਹਨਾਂ ਕੌਲਾ।
ਹਾਂਜੀ। ਜੀ।
ਉਹਦੇ ਵਿੱਚ ਇਹ ਸੀ, ਜਦੋਂ ਉਹਦੇ 'ਚ ਪਾਣੀ ਭਰਦੇ ਸੀ ਨਾ, ਉਹਦੇ ਵਿੱਚ ਨਕਸ਼ਾ ਬਣਿਆ ਹੋਇਆ ਸੀ ਧਰਤੀ ਦਾ,
ਹਾਂਜੀ। ਅੱਛਾ।
ਅਤੇ ਜਦੋਂ ਪਾਣੀ ਪਾਉਂਦੇ ਸੀ ਉਹ ਉੱਤੇ ਉੱਭਰ ਕੇ ਆ ਜਾਂਦਾ ਸੀ।
ਅੱਛਾ।
ਪਾਣੀ ਪੀਂਦੇ ਪੀਂਦੇ, ਜਲ ਛਕਦੇ ਛਕਦੇ ਨਕਸ਼ਾ ਦਿਮਾਗ 'ਚ ਜੀਨ ਹੋ ਜਾਂਦਾ ਸੀ, ਹੈ ਨਾ।
ਨਕਸ਼ਾ ਵੀ ਖੜ੍ਹੇ ਹੋਏ। ਹੂੰ।
ਅਤੇ ਕਿਹੜਾ ਰਾਹ ਕਿੱਧਰ ਨੂੰ ਜਾਂਦਾ, ਹੁਣ ਦੀ ਤਰ੍ਹਾਂ ਨਹੀਂ, ਥੋੜ੍ਹਾ ਪੁਰਾਣੇ ਟਾਈਪ ਦਾ ਹੋਣਾ, ਜਿਵੇਂ ਹੁਣ ਆਪਾਂ ਗੂਗਲ ਮੈਪ ਦੇਖਦੇ ਹਾਂ, ਉਦੋਂ ਉਸ ਹਿਸਾਬ ਨਾਲ ਉਹ ਬਹੁਤ ਵੱਡੀ ਚੀਜ਼ ਸੀ।
ਪੁਰਾਣੇ ਦੇ ਟਾਈਮ ਦਾ, ਹਾਂਜੀ। ਹਾਂਜੀ, ਹਾਂ। ਹਾਂਜੀ।
ਉਹਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਹ ਚੀਜ਼ ਲਿਆ ਕੇ ਦਿੱਤੀ।
ਹੂੰ।
ਪਹਾੜੀ ਰਾਜੇ ਸੀ ਜਿਹੜੇ, ਉਹ ਕਹਿੰਦੇ ਜੀ ਸਾਨੂੰ ਦਿਓ, ਭੀਮ ਚੰਦ ਕਹਿੰਦਾ।
ਅੱਛਾ।
ਮਹਾਰਾਜ ਜੀ ਨੇ ਆਖਿਆ ਵੀ ਨਹੀਂ, ਕਿਉਂਕਿ ਰਤਨ ਰਾਏ ਕਹਿ ਕੇ ਗਿਆ ਸੀ ਵੀ ਗੁਰੂ ਜੀ ਮੈਂ ਸਿਰਫ ਤੁਹਾਡੇ ਲਈ ਲਿਆ
ਹਾਂਜੀ। ਹਾਂਜੀ।
ਅਤੇ ਬੇਨਤੀ ਹੈ ਵੀ ਤੁਸੀਂ ਵਰਤਿਓ ਇਹ ਚੀਜ਼।
ਹੂੰ।
ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਭੀਮ ਚੰਦ ਨੇ ਇਹ ਡਿਮਾਂਡ ਕੀਤੀ, ਇਹ ਵੀ ਇੱਕ ਤਰ੍ਹਾਂ ਦਾ ਝੁਕਾਉਣਾ ਹੀ ਸੀ ਆਪਣੇ ਅੰਡਰ।
ਹੂੰ। ਹਾਂ।
ਜਦੋਂ ਰਣਜੀਤ ਨਗਾਰਾ ਮਹਾਰਾਜ ਜੀ ਨੇ ਵਜਾਇਆ, ਉਦੋਂ ਵੀ ਚਾਹੁੰਦਾ ਸੀਗਾ ਵੀ ਤੁਸੀਂ ਰਣਜੀਤ ਨਗਾਰਾ ਤੁਹਾਡਾ ਵੱਜਦਾ, ਸਾਡੇ ਉਹ ਮਹਿਲਾਂ ਤੱਕ ਗੂੰਜ ਸੁਣਦੀ ਹੈ ਇਹਦੀ, ਇਹ ਨਾ ਵਜਾਇਆ ਕਰੋ।
ਹਾਂਜੀ, ਇਹ ਨਾ ਵਜਾਇਆ ਕਰੋ, ਹਾਂ।
ਅਤੇ ਉਹ ਕਹਿੰਦੇ ਵੀ ਇਹ ਤਾਂ ਵੱਜੂਗਾ, ਇਹ ਨਹੀਂ ਰੁਕਣਾ।
ਹੂੰ, ਇਹ ਨਹੀਂ ਰੁਕਦਾ।
ਕਈ ਵਾਰੀ ਮੈਂ ਸੋਚਦਾ ਹੁਣ ਜਦੋਂ ਬਿਲਾਸਪੁਰ ਜਿੱਥੇ ਰਾਜਾ ਰਹਿੰਦਾ ਸੀ ਭੀਮ ਚੰਦ,
ਹਾਂਜੀ। ਜੀ।
ਹਾਲਾਂਕਿ ਉਹ ਗੁਰੂ ਘਰ ਨਾਲ ਪਿਆਰ ਕਰਦਾ ਸੀ ਪਹਿਲਾਂ ਉਹਦਾ ਪਿਤਾ, ਉਹਦੀ ਮਾਂ ਰਾਣੀ ਚੰਪਾ, ਉਹਦਾ ਪਿਤਾ ਤਾਰਾ ਚੰਦ ਸੀਗਾ, ਉਹ ਵੀ ਪਿਆਰ ਕਰਦਾ ਸੀ, ਪਰ
ਜੀ। ਹਾਂਜੀ। ਜੀ।
ਇਹਨੇ ਈਰਖਾ ਕੀਤੀ, ਗੁਰੂ ਘਰ ਨਾਲ ਟੱਕਰ ਲਈ।
ਹੂੰ। ਲੈ
ਤੁਸੀਂ ਕਦੇ, ਤੁਸੀਂ ਤਾਂ ਕਿਉਂਕਿ ਬਹੁਤ ਇਸ ਚੀਜ਼ ਦੇ ਖੋਜੀ ਹੋ ਜੀ, ਕਦੇ ਜਾਓ ਬਿਲਾਸਪੁਰ ਹਿਮਾਚਲ 'ਚ ਹੈ,
ਜੀ। ਹਾਂਜੀ, ਹਾਂਜੀ, ਹਾਂ।
ਪੁੱਛਿਓ ਵੀ ਭੀਮ ਚੰਦ ਦਾ ਮਹਿਲ ਕਿੱਥੇ ਆ,
ਜੀ।
ਜਿਹੜੇ ਮਹਿਲ 'ਚ ਕਹਿੰਦਾ ਸੀ ਸਾਨੂੰ ਆਵਾਜ਼ ਸੁਣਦੀ ਤੁਹਾਡੀ ਨਗਾਰੇ ਦੀ, ਕਿੱਥੇ ਹੈ?
ਹੂੰ।
ਇੱਟ ਵੀ ਨਹੀਂ ਲੱਭਦੀ।
ਅੱਛਾ।
ਗੋਬਿੰਦ ਸਾਗਰ ਝੀਲ ਬਣੀ ਜਦੋਂ, ਝੀਲ 'ਚ ਆ ਗਿਆ ਜੀ,
ਹਾਂਜੀ। ਢਾਹ ਤਾ ਜੀ।
ਢਾਇਆ ਨਹੀਂ ਜੀ, ਇੱਦਾਂ ਹੀ ਹੈ, ਪਾਣੀ 'ਚ ਹੈ ਥੱਲੇ, ਕਈ ਸੌ ਫੁੱਟ ਪਾਣੀ ਦੇ ਵਿੱਚ ਹੀ ਹੈ ਮਹਿਲ।
ਹੂੰ। ਅੱਛਾ, ਥੱਲੇ ਆ। ਅੱਛਾ।
ਨਾ ਉੱਥੇ ਨਗਾਰਾ ਵੱਜਦਾ, ਨਾ ਉੱਥੇ ਢੋਲਕੀ ਵੱਜਦੀ।
ਹੂੰ।
ਅਨੰਦਪੁਰ ਸਾਹਿਬ ਹੁਣ ਵੀ ਵੱਜਦਾ ਨਗਾਰਾ, ਸਗੋਂ ਬਹੁਤ ਵੱਡਾ ਹੀ ਹੈ।
ਹਾਂ। ਹੂੰ।
ਪਿੱਛੇ ਜੇ ਅਸੀਂ ਸੀਗੇ ਬਣਾਇਆ ਨਾ, ਆਗੇ ਬਹੁਤ ਪੂਰਾ ਜਿੰਨਾ ਵੱਡਾ ਹੋ ਸਕਦਾ ਬਣਾਓ, ਓਡਾ ਬਣਾਇਆ ਜੀ।
ਹਾਂਜੀ। ਹਾਂ। ਵੱਡਾ ਹੋ ਜਾਏ। ਹੂੰ।
ਅਤੇ ਜਦ ਵੱਜਦਾ ਡੰਗ ਡੰਗ ਆਵਾਜ਼ ਦੂਰ ਤੱਕ ਜਾਂਦੀ ਹੈ ਨਾ।
ਦੂਰ ਦੂਰ ਤੱਕ ਆਵਾਜ਼ ਆਉਂਦੀ ਹੈ ਨਾ।
ਪਰ ਵਕਤ ਦੀ ਗੱਲ ਹੈ, ਭੀਮ ਚੰਦ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇਹ ਚੀਜ਼ਾਂ ਦੀ ਈਰਖਾ ਕੀਤੀ, ਮੰਗ ਕੀਤੀਆਂ ਚੀਜ਼ਾਂ, ਪਰ ਦਿੱਤੀਆਂ ਨਹੀਂ।
ਹੂੰ। ਈਰਖਾ ਕੀਤੀ ਆ ਜੀ।
ਗੁਰੂ ਸਾਹਿਬ ਨੇ ਆਖਿਆ ਨਹੀਂ, ਇਹ ਨਹੀਂ।
ਹੂੰ।
ਉਹਨੇ ਬਹਾਨਾ ਵੀ ਬਣਾਇਆ, ਮੇਰੇ ਪੁੱਤਰ ਦਾ ਵਿਆਹ ਹੈ ਜੀ, ਹੈ ਨਾ, ਬਹਾਨੇ ਨਾਲ ਲੈ ਲਾਂਗੇ।
ਹਾਂ, ਬਹਾਨੇ ਨਾਲ ਵੀ ਲੈ ਲਾਂਗੇ ਜੀ। ਹੂੰ।
ਅਤੇ ਅਜਮੇਰ ਚੰਦ ਸੀ ਉਹਦੇ ਬੇਟੇ ਦਾ ਨਾਂ।
ਜੀ।
ਗੁਰੂ ਜੀ ਕਹਿੰਦੇ ਹੋਰ ਜੋ ਮਰਜ਼ੀ ਲੈ ਜਾ, ਜਿਹੜੀ ਚੀਜ਼ ਸਾਡੀ ਹੈ, ਹਾਥੀ ਇੱਦੋਂ ਵੱਡੇ ਵੀ ਹੈਗੇ ਸਾਡੇ ਕੋਲ, ਇੱਦੋਂ ਮਹਿੰਗੇ ਵੀ, ਉਹ ਲੈ ਜਾ।
ਹਾਂ। ਹਾਂ, ਉਹ ਲੈ ਜਾ।
ਘੋੜੇ ਜਿਹੜੇ ਉਹ ਦੇ ਕੇ ਗਿਆ ਉਹ ਤੋਂ ਸੋਹਣੇ ਵੀ ਹੈਗੇ ਆ, ਕਿਹੜਾ ਘਾਟਾ ਸੀ ਰਾਜਿਆਂ ਦੇ ਘਰੇ ਹੀਰਿਆਂ ਦਾ ਘਾਟਾ ਥੋੜ੍ਹਾ ਹੁੰਦਾ ਹੈਂਜੀ।
ਹੂੰ। ਹਾਂ। ਹਾਂ। ਹਾਂਜੀ, ਹਾਂ।
ਪਰ ਤੂੰ ਆਖੇ ਵੀ ਤੂੰ ਆਖੇ ਵੀ ਮੈਂ ਜੋ ਕਹਿਣਾ ਉਹ ਕਰ, ਉਹ ਨਹੀਂ ਗੱਲ ਚੱਲਣੀ।
ਇਹੀ ਉਹ ਨਹੀਂ ਹੋਣਾ। ਹੂੰ।
ਉਹਨਾਂ ਨੇ ਫਿਰ ਈਰਖਾ ਵਸ ਹੋ ਕੇ
ਹੂੰ।
ਸੈਂਟਰ ਦੇ ਅਧੀਨ, ਕਿਉਂਕਿ ਔਰੰਗਜ਼ੇਬ ਤਾਂ ਗੁਰੂ ਘਰ ਦੇ ਪਹਿਲਾਂ ਹੀ ਖਿਲਾਫ ਸੀ ਗਤੀਵਿਧੀਆਂ, ਹੈ ਨਾ, ਅਤੇ ਪਹਾੜੀ ਰਾਜਿਆਂ ਨੇ ਆਪਣੀ ਚੁੱਕ ਵਿੱਚ ਆ ਕੇ ਅਨੰਦਪੁਰ ਸਾਹਿਬ ਦੇ ਨਾਲ ਜੰਗ ਲਾ ਲਈ।
ਕਲਾਸ। ਜੀ। ਹਾਂ।
ਉਹਨਾਂ ਨੂੰ ਇਹ ਸੀਗਾ ਵੀ ਚਾਰ ਦਿਨ ਦੀ ਖੇਡ ਅਸੀਂ ਭਜਾ ਦਾਂਗੇ, ਜਿੱਤ ਜਾਂਗੇ।
ਅਸੀਂ ਜਿੱਤ ਜਾਣਾ। ਹਾਂ।
ਉਹ ਕੰਮ ਇੱਦਾਂ ਹੋ ਗਿਆ ਵੀ ਲੋਹੇ ਦੇ ਚਣੇ ਮੂੰਹ 'ਚ ਪਾ ਬੈਠੇ, ਨਾ ਨਿ ਨਾ ਚੱਬੇ ਚੱਬੇ ਤਾਂ ਗਏ ਨਹੀਂ।
ਹੂੰ। ਹੂੰ, ਚੱਬੇ ਨਹੀਂ ਗਏ। <laughs>
ਫਿਰ ਆਖਰ ਉਹ ਇੰਨੇ ਮਜਬੂਰ ਹੋਏ, ਸੱਤ ਅੱਠ ਮਹੀਨੇ ਜਦੋਂ ਉਹਨਾਂ ਨੇ ਜਣੀ ਲੜਾਈ ਕੀਤੀ।
ਹੂੰ।
ਰਾਜਾ ਭੀਮ ਚੰਦ ਦਾ ਚ ਸਾਲਾ ਸੀ ਫਤਿਹ, ਫਤਿਹ ਚੰਦ ਰਾਜਾ, ਜਿਹਨੂੰ ਭਾਈ ਉਦੈ ਸਿੰਘ ਨੇ ਜਿਹਦਾ ਸਿਰ ਵੱਢ ਕੇ ਲਿਆਂਦਾ ਸੀ ਕਰਪੇ ਬਰਛੇ 'ਤੇ ਟੰਗ ਕੇ ਲਿਆਂਦਾ ਸੀ, ਉਹ ਵੀ ਮਾਰਿਆ ਗਿਆ।
ਜੀ। ਹਾਂਜੀ, ਹਾਂ। ਹਾਂਜੀ।
ਹੋਰ ਬਹੁਤ ਨੁਕਸਾਨ ਹੋਇਆ।
ਜੀ।
ਫਿਰ ਇਹਨਾਂ ਨੇ ਦੇਖਿਆ ਵੀ ਸਾਡਾ ਤਾਂ ਕੁਛ ਨਹੀਂ ਵੱਟੀਂਦਾ।
ਹੂੰ, ਹਾਂ।
ਇੱਕ ਰੁੱਤ ਤੋਂ ਦੂਜੀ ਰੁੱਤ ਆ ਗਈ, ਬੰਦੇ ਤਨਖਾਹਾਂ ਮੰਗ ਰਹੇ, ਕਈ ਹਜ਼ਾਰ ਫੌਜ ਆਲੇ ਦੁਆਲੇ ਲਾਈ।
ਹੂੰ। ਹੂੰ। ਹੂੰ।
ਫਿਰ ਮੁਗਲ ਸੈਨਾ ਨੂੰ ਰੱਖਿਆ ਕੋਲ।
ਜੀ।
ਮੁਗਲ ਸੀਗੇ ਜਿਹੜੇ ਉਹ ਪੈਸੇ ਤਾਂ ਮੰਗਦੇ ਹੀ ਮੰਗਦੇ ਸੀ, ਉਹ ਨਾਲੋਂ ਨਾਲ ਕੋਈ ਕਿਸੇ ਨੇ ਗਾਂ ਵੱਢ ਲਈ, ਕਿਸੇ ਨੇ ਬਲਦ ਵੱਢ ਲਿਆ।
ਹਾਂਜੀ। ਹੂੰ। ਹੂੰ।
ਲੋਕਲ ਲੋਕ ਵੀ ਖਿਲਾਫ ਹੋ ਰਹੇ ਸੀ ਪਹਾੜੀਆਂ ਦੇ ਵੀ ਇਹ ਤਾਂ ਸਾਡੇ ਧਾਰਮਿਕ ਚੀਜ਼ਾਂ ਨੂੰ ਖਤਮ ਕਰ ਰਹੇ।
ਹਾਂ, ਇਹ ਹਾਂ, ਖਤਮ ਕਰ ਰਹੇ ਨੇ ਇਹ।
ਫਿਰ ਉਸ ਤੋਂ ਅੱਗੇ ਉਹ ਹਾਂ ਧੀ ਭੈਣ ਦੇ ਵੀ ਸਾਂਝੀ ਨਹੀਂ ਸੀਗੇ।
ਹੂੰ, ਉਹ ਵੀ ਉਲਟ ਹੋ ਗਿਆ ਉਹਨਾਂ ਦੇ। ਜੀ।
ਇਹਨਾਂ ਦੀ ਜਦੋਂ ਐ ਆਖਰ 'ਚ ਜਦੋਂ ਇਹਨਾਂ ਸਾਹ ਰਗ ਦੱਬੀ ਗਈ, ਫਿਰ ਇਹਨਾਂ ਨੇ ਦੇਖਿਆ ਵੀ ਅਨੰਦਪੁਰ ਸਾਹਿਬ ਜੇ ਤਾਂ ਆਪਾਂ ਐਂ ਚੱਕਦੇ ਹਾਂ ਡੰਡਾ ਡੋਰੀ, ਫਿਰ ਤਾਂ ਜਮਾਂ ਹੀ ਖਤਮ ਆ ਸੀ, ਵੀ ਸਾਡੀ ਤਾਂ ਰਹੀ ਉਹ ਕੁਛ ਨਹੀਂ, ਅਸੀਂ ਤਾਂ ਕੁਛ ਵੀ ਨਹੀਂ ਕਰਾ ਸਕੇ।
ਹਾਂਜੀ। ਹਾਂ, ਜੀ। ਹੂੰ। ਹਾਂਜੀ।
ਹੁਣ ਜੰਗ 'ਚ ਅਸੀਂ ਜਿੱਤ ਨਹੀਂ ਸਕਦੇ। ਅਨੰਦਪੁਰ ਸਾਹਿਬ ਰਾਸ਼ਨ ਵਾਸ਼ਨ ਸਭ ਕੁਛ ਬੰਦ ਕਰ ਲਿਆ, ਪਰ ਫਿਰ ਵੀ ਇੱਥੋਂ ਗੋਲੀ ਚੱਲੀ ਜਾਂਦੀ ਹੈ।
ਹੂੰ। ਹੂੰ, ਜੀ।
ਫਿਰ ਇਹਨਾਂ ਨੇ ਅਗਲੀ ਚਾਲ ਜਿਹੜੀ ਅਗਲੀ ਚੱਲੀ, ਉਹ ਔਰੰਗਜ਼ੇਬ ਨੂੰ ਵੀ ਵਿੱਚ ਲਿਆ।
ਹੂੰ। ਹਾਂਜੀ।
ਔਰੰਗਜ਼ੇਬ ਨੇ ਬਾਕਾਇਦਾ ਇੱਕ ਕੁਰਾਨ ਦੇ ਉੱਤੇ ਚਿੱਠੀ ਲਿਖ ਕੇ, ਉਹਦੇ ਉੱਤੇ ਲਿਖ ਕੇ ਵੀ ਮੈਂ ਕਸਮ ਖਾਨਾ ਇਸ ਗੱਲ ਦੀ ਵੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਇੱਕ ਵਾਰੀ ਖਾਲੀ ਕਰ ਦਿਓ,
ਜੀ। ਹਾਂਜੀ। ਹੂੰ। ਅ, ਮੁੜ ਕੇ ਫਿਰ
ਫਿਰ ਇਹ ਫੌਜ ਚੁੱਕ ਲੈਣਗੇ, ਤੁਸੀਂ ਮੁੜ ਕੇ ਆ ਜਿਓ।
ਆ ਜਿਓ।
ਪਹਾੜੀ ਰਾਜਿਆਂ ਨੇ ਆਪਣੇ ਬੰਦੇ ਭੇਜੇ,
ਜੀ।
ਉਹਨਾਂ ਨੇ ਵੀ ਕਸਮਾਂ ਖਾਧੀਆਂ, ਇੱਕ ਆਟੇ ਦੀ ਗਾਂ ਬਣਾ ਕੇ ਭੇਜੀ,
ਹਾਂਜੀ। ਹੂੰ। ਉਹਨਾਂ ਲਈ ਉਹ ਬਹੁਤ ਹਾਂ।
ਪਵਿੱਤਰ ਗੀਤਾ ਭੇਜੀ, ਉਹਦੇ ਉੱਤੇ ਇੱਦਾਂ ਹੱਥ ਰੱਖ ਕੇ ਕਸਮ ਖਾ ਕੇ ਆਖਿਆ ਤੁਸੀਂ ਇੱਕ ਸਾਡੀ ਇੰਨੀ ਬੇਨਤੀ ਮੰਨੋ ਵੀ ਅਨੰਦਪੁਰ ਛੱਡ ਦਿਓ,
ਹੂੰ। ਹੂੰ।
ਅਸੀਂ ਕਹਿਣ ਜੋਗੇ ਹੋਵਾਂਗੇ ਚਲੋ ਜੀ ਅਨੰਦਪੁਰ ਖਾਲੀ ਕਰਾਤਾ,
ਹੂੰ, ਖਾਲੀ ਆ ਗਿਆ। ਹੂੰ।
ਤੁਸੀਂ ਅਸੀਂ ਉੱਠ ਜਾਂਗੇ ਬਸ ਬਹਾਨਾ ਜਿਵੇਂ ਹੁੰਦਾ ਹੀ ਇਹ ਕੰਮ ਚੱਲਦਾ ਵੀ ਤੁਸੀਂ ਜੀ ਹੁਣ ਉੱਠਣ ਦਾ ਬਹਾਨਾ ਦਿਓ ਸਾਨੂੰ ਵੀ ਤੁਸੀਂ ਚੱਲ ਜਾਓ, ਮੁੜ ਕੇ ਬਹਿ ਜਾਓ, ਅਸੀਂ ਤਾਂ ਅੱਖ ਨਹੀਂ ਕਰਨੀ, ਤੁਹਾਨੂੰ ਵੀ ਪਤਾ ਕਰ ਹੀ ਨਹੀਂ ਸਕਦੇ, ਹੈ ਨਾ।
ਤੁਸੀਂ ਆ ਜਾਓ ਬਸ। ਹਾਂ। ਅੱਜ ਕੱਲ੍ਹ ਪ੍ਰੋਮਿਸ ਕਰਦੇ ਆ। ਹੂੰ। ਉਹ ਤੋਂ ਬਾਅਦ ਹਾਂ, ਤੁਹਾਡਾ ਹੀ ਆ ਇਹ। ਹਾਂ।
ਜਦੋਂ ਉਹਨਾਂ ਨੇ ਇਹ ਗੱਲ ਕੀਤੀ ਗੁਰੂ ਜੀ ਨੇ ਉਹਨਾਂ ਦੀ ਗੱਲ 'ਤੇ ਯਕੀਨ ਨਹੀਂ ਕੀਤਾ।
ਹੂੰ, ਗੁਰੂ ਸਾਹਿਬ ਨੂੰ ਪਤਾ ਸੀ, ਹੈ ਨਾ।
ਗੁਰੂ ਸਾਹਿਬ ਨੂੰ ਤਾਂ ਸਭ ਪਤਾ ਹੀ ਹੈ, ਪਰ ਰੱਬੀ ਹੁਕਮ ਵੀ ਕੋਈ ਚੀਜ਼ ਹੁੰਦੀ ਹੈ, ਹੈ ਨਾ, ਜੋ ਭਾਣਾ ਕਹਿੰਦੇ ਜਿਹਨੂੰ
ਹੂੰ। ਜੀ। ਜੀ।
ਉਹ 'ਚ ਵੀ ਚੱਲਣਾ ਹੁੰਦਾ।
ਹਾਂਜੀ।
ਫਿਰ ਜਦੋਂ ਨਾਲ ਦੇ ਸਾਥੀਆਂ ਨੇ ਸਾਰੇ ਨੇ ਆਖਿਆ ਵੀ ਆਫਰ ਤਾਂ ਠੀਕ ਹੈ, ਜਦੋਂ ਕਹਿ ਰਹੇ ਅਸੀਂ ਫੌਜਾਂ ਪਿੱਛੇ ਹਟਾ ਲੈਂਦੇ ਹਾਂ, ਹਾਂਜੀ ਹਾਂਜੀ ਹਾਂਜੀ।
ਹਾਂ। ਯਾਰ ਆਪਣੇ ਇੰਨਾ ਸਹੁੰਆਂ ਖਾਧੀਆਂ, ਕਸਮਾਂ ਖਾਧੀਆਂ ਉਹਨਾਂ ਨੇ ਏਡੀ ਵੱਡੀ ਕ੍ਰਾਂਤੀ ਹੈ ਨਾ ਇਹ।
ਫਿਰ ਇਹ ਵੀ ਗੱਲ ਹੁੰਦੀ ਨਾ ਜੀ, ਤੁਸੀਂ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਕਰਨਾ ਹੁੰਦਾ।
ਹਾਂਜੀ।
ਇੱਕ ਗੁਰੂ ਨੂੰ ਕੋਈ ਆਖੇ ਵੀ ਕੁਰਾਨ ਦਾ ਵਾਸਤਾ, ਭਾਵੇਂ ਸਾਡਾ ਅਕੀਦਾ ਨਹੀਂ ਕੁਰਾਨ 'ਤੇ,
ਜੀ। ਹਾਂਜੀ। ਜੀ।
ਪਰ ਅਸੀਂ ਗੁਰੂ ਸਾਹਿਬ ਨੇ ਫਿਰ ਵੀ ਉਹਦਾ ਸਤਿਕਾਰ ਕੀਤਾ, ਉਹਨਾਂ ਗੀਤਾ ਦਾ ਵਾਸਤਾ ਪਾਇਆ ਵੀ ਧਰਮ ਦੀ ਸਭ ਤੋਂ ਪਵਿੱਤਰ ਵੇਦਾਂ ਤੋਂ ਬਾਅਦ ਜੇ ਕੋਈ ਹੈਗੀ ਹੈ ਤਾਂ ਗੀਤਾ ਹੈ, ਅਤੇ ਗੀਤਾ ਦਾ ਵਾਸਤਾ ਤੁਸੀਂ ਚੱਲ ਜਾਓ।
ਸਤਿਕਾਰ ਕੀਤਾ। ਹੂੰ। ਜੀ। ਹਾਂ, ਹਾਂਜੀ।
ਫਿਰ ਫਿਰ ਤਾਂ ਛੱਡਣਾ ਹੀ ਹੋਇਆ ਨਾ ਉੱਥੇ, ਫਿਰ ਮਹਾਰਾਜ ਨੇ ਕਿਲ੍ਹਾ ਛੱਡਿਆ।
ਬਿਲਕੁਲ, ਬਿਲਕੁਲ, ਹਾਂਜੀ, ਹਾਂ।
ਪਰ ਉਹਨਾਂ ਨੇ ਹੁਣ ਉਹ ਸਾਰੀਆਂ ਕਸਮਾਂ ਸਹੁੰਆਂ ਖਾਧੀਆਂ ਮੁੱਕਰ ਗਏ ਬਸ।
ਹੂੰ।
ਇਉਂ ਅਨੰਦਪੁਰ ਸਾਹਿਬ ਛੱਡਿਆ ਜੀ।
ਧੋਖਾ ਕੀਤਾ।
ਛੇ ਅਤੇ ਸੱਤ ਪੋਹ ਦੀ ਜਿਹੜੀ ਵਿਚਲੀ ਰਾਤ ਸੀ ਨਾ, ਜਿਵੇਂ ਕੱਲ੍ਹ ਨੂੰ ਛੇ ਪੋਹ ਹੈ, ਰਾਤ ਨੂੰ, ਹਾਂ ਮਹਾਰਾਜ ਨੇ, ਹਾਂਜੀ ਹਾਂਜੀ ਨੇ ਮਿਲਮੀ ਜਣੀ ਉਹ 'ਤੇ ਛੱਡਿਆ ਸੀ ਗੁਰੂ ਸਾਹਿਬ ਨੇ।
ਹਾਂਜੀ, ਠੀਕ ਹੈ। ਰਾਤ ਦੀ ਸੱਤ ਦੀ ਸਵੇਰ ਅੱਗੇ ਹੈ ਨਾ। ਹੂੰ। ਜੀ।